ਲੋ ਜੀ, ਦੁਬਾਰਾ ਜਾਣਾ ਪੈ ਰਿਹਾ ਸਾਨੂੰ ਰੇਲਵੇ ਸਟੇਸ਼ਨ ਹੁਣ ਫੇਰ ਫਗਵਾੜੇ, ਤੇ ਸਾਢੇ ਨੌ ਦਸ ਵੱਜ ਚੁੱਕੇ ਨੇ ਤੇ ਫਰਮਾਨ ਦੀ ਟ੍ਰੇਨ ਹੈ ਜਿਹੜੀ ਨਿਕਲ ਚੁੱਕੀ ਆ। ਉਹ ਵਿਚਾਰਾ ਬੈਠਾ, ਸਾਨੂੰ ਫੋਨ ਵੀ ਨਹੀਂ ਸੀ ਕਰ ਰਿਹਾ।
ਮੋਟੀ, ਕੀ ਕਰ ਰਹੀ ਹੈ?
ਗਰਮ ਕਰ ਰਹੀ ਹਾਂ ਬਰਗਰ, ਠੰਡਾ ਹੋ ਗਿਆ।
ਬੂਬੋ, ਬੂਬੋ ਦੇ ਦੇ ਯਾਰ, ਇਦਾਂ ਨਾ ਕਰ ਪਲੀਜ਼।
ਬੂਬੋ, ਫਰੇਮ ਤੋਂ ਬਾਹਰ ਚੱਲ ਜਾ ਜਲਦੀ। ਸੱਚੀ ਚੱਲ ਗਈ।
ਬੂਬੋ ਨਹੀਂ, ਬੂਬੋ ਭੁੱਖ ਲੱਗੀ ਹੈ? ਆਹ ਲੱਗੀ ਹੈ, ਪੂਛ ਲੈ।
ਭੁੱਖ ਨਹੀਂ ਲੱਗੀ ਹੈਗੀ, ਉਦਾਂ ਹੀ ਇਹਨੂੰ ਆਦਤ ਆ ਵੀ ਕੁਛ ਵੀ ਖਾਓ ਤੇ ਇਹਨੇ ਅੱਗੇ ਆਉਣਾ।
ਖਾਣਾ ਹੈ ਕੁਛ? ਚੱਲ ਇੱਧਰ ਆ ਜਾ, ਇੱਧਰ ਆ ਜਾ, ਇੱਧਰ ਆ ਜਾ ਸਿੰਮੀ ਕੋ।
ਆਏ ਤਾਂ ਆ ਜਾ, ਆ ਜਾ, ਆ ਜਾ, ਆ ਇੱਕ ਵਾਰੀ ਆ ਜਾ, ਆ ਜਾ।
ਦੇ ਦੇ ਯਾਰ ਪਲੀਜ਼, ਇਦਾਂ ਨਾ ਕਰ ਤੰਗ।
ਮੈਂ ਕੁਛ ਵੀ ਖਾਈ ਜਾਊਂਗੀ, ਇਹਨੂੰ ਤਾਂ ਉਦੋਂ ਹੀ ਆਈ ਜਾਣਾ ਅੱਗੇ।
ਤੇ ਤੂੰ ਉਹਨੂੰ ਤੰਗ ਕਿਉਂ ਕਰਦੀ ਆ?
ਮੈਂ ਤੰਗ ਥੋੜੀ ਕਰਦੀ, ਲਿਫਾਫੇ ਦੀ ਆਵਾਜ਼ ਸੁਣ ਕੇ ਆ ਜਾਂਦੀ ਆ।
ਉਦੋਂ ਮੈਂ ਆਉਂਦਾ ਉਹਦੇ ਨੱਕ ਨੂੰ। ਬੂਬੋ, ਕਿਆ ਖਾਣਾ ਬੇਟਾ?
ਚਲੋ ਚਲੀਏ।
ਚਲੋ ਚਲੀਏ ਫਿਰ, ਮੈਂ ਚੱਲਾਂ। ਚਲੀਏ, ਚੱਲ ਆ ਜਾ ਫਿਰ, ਆ ਜਾ।
ਪੂੰਛ ਦੇ, ਪੂੰਛ ਦੇ ਕਿੰਨੀ ਕਰ।
ਚਲੋ ਚਲੀਏ।
ਚਲੋ।
ਕੈਟ ਕਿੱਥੇ ਆ? ਜਾਣਾ ਆ? ਤੈਨੂੰ ਨਹੀਂ ਖੜਨਾ, ਤੈਨੂੰ ਨਹੀਂ ਲੈ ਕੇ ਜਾਣਾ, ਤੈਨੂੰ ਨਹੀਂ ਲੈ ਕੇ ਜਾਣਾ।
ਇਹਨੂੰ ਸ਼ੈਤਾਨ ਨੂੰ ਇਹ ਨਹੀਂ ਪਤਾ ਲੱਗਦਾ ਵੀ ਰਾਤ ਹੋ ਗਈ ਦੀ ਵੀ ਹੁਣ ਤੂੰ ਕਿੱਥੇ ਜਾਣਾ।
ਏ ਬੂਬੋ, ਦੇਖਦੇ ਜਿੱਦਾਂ ਮਨ ਨੂੰ ਫੈਂਦੀ, ਮੈਨੂੰ ਛੱਡ ਕੇ।
ਬੂਬੂ ਆ ਦੇਖ।
ਆ ਤੈਨੂੰ ਨਹੀਂ ਦਿੱਤੀ, ਤੈਨੂੰ ਨਹੀਂ ਦਿੱਤੀ।
ਯਮੀ।
ਦੇਖੀ ਚੋਰੀ ਦੇਖੇਗੀ, ਚੋਰੀ ਦੇਖੇਗੀ ਸਿੰਮੀ, ਦੇਖ, ਵੇਟ ਕਰ, ਵੇਟ ਕਰ।
ਤੂੰ ਤਾਂ ਫਰੇਮੇ ਢੱਕ ਲਿਆ, ਦੇਖੀ ਹੁੰਦੀ ਹੁਣ ਤੇਰੀ ਲੱਤਾਂ ਥੱਲੋਂ।
ਨਹੀਂ ਨਹੀਂ, ਆਏਗੀ, ਆਏਗੀ। ਹਾਂ, ਉਹਦੇ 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 ਆ ਗਈ, ਉਹਦੇ ਆ ਗਈ।
ਹਾਂ, ਤੈਨੂੰ ਜਮਾ ਡਰ ਨਹੀਂ ਲੱਗਦਾ ਮੇਰੇ ਤੋਂ, ਹੈ? ਤੈਨੂੰ ਡਰ ਨਹੀਂ ਹੈਗਾ ਤੇਰੀ ਥੱਲੀ 'ਚ?
ਬੂਬੂ ਤਾਂ ਮੈਨੂੰ ਦੇ ਖਾਣ ਨੂੰ।
ਬੰਦੇ ਖੀਰਾ ਖਾ ਲੈਂਦੀ ਹੈ ਨਾ।
ਕਾਹੇ ਦੇ ਉੱਤੇ ਪਾਈ, ਇਦਾਂ ਥੱਲੇ ਪਾਈ ਉਹਨੂੰ।
ਅੰਦਰ ਲਿਆ, ਮੂੰਹ ਚ ਪਾ ਲਾ ਜੀ।
ਘੰਟਾ ਦਾ ਸੁੰਘਣ ਲਾਉਣਾ ਉਹਨੇ। ਤੇ ਤੁਸੀਂ ਵੀ ਖਾਣਾ ਹੀ ਡਰਦੀ ਨੇ।
ਨਹੀਂ ਖਾ ਲੈਂਦੀ ਇਹ ਤਾਂ।
ਦੇਖ ਲਾ, ਥੱਲੇ ਛੱਡਤਾ ਦੋਨੋਂ।
ਥੱਲੇ ਨਹੀਂ ਸੁੱਟਦਾ, ਉਹ ਖਾਊਗੀ।
ਨਹੀਂ ਖਾਏਗੀ ਹੁਣ ਉਹ।
ਇਹ ਉਹ ਭੱਜ ਗਈ।
ਆਓ ਤੇ
ਮਿਰਚਾਂ ਲੱਗੀਆਂ, ਆਇਆ ਮਜ਼ਾ?
ਹਾਂ।
ਹੁਣ ਆਈ ਦੁਬਾਰਾ।
ਚੱਲ ਚੱਕ ਦੇ ਇਹ।
ਪਾਏ ਇਹਦੇ ਮੂੰਹ ਚ ਮਿਰਚਾਂ ਵਾਲਾ ਆ ਜਾ ਬੂਬੂ, ਲੈ ਫੜ ਖੀਰਾ ਹੈ।
ਤੇਰਾ ਹੋ ਗਿਆ ਗਰਮ ਬਰਗਰ? ਆਪਣੇ ਉੱਥੇ ਲਿਆ ਕੇ ਖਾ ਇਹਨੂੰ ਕਿ।
ਆਪਣੀ ਜਗ੍ਹਾ ਤੇ ਜਾ ਕੇ ਆ ਜਿੱਥੇ ਤੇਰੀ ਪਲੇਟ ਲੱਗੀ ਹੋਆ।
ਬੂਬੂ ਆ ਗਈ ਲੱਛਣ ਹੁੰਦਾ।
ਦੇਖ ਲੈ, ਦੇਖ ਲਾ। ਹੁਣ ਹੋਰ ਕੁਝ ਖਾਣਾ ਹੀ ਤੇਰੇ ਕੋਲ?
ਮੈਂ ਮਿਰਚੀ ਪਾ ਦੇਣੀ ਮੂੰਹ 'ਚ।
ਬਿਗ ਬੌਸ ਦਾ ਟਾਈਮ ਹੋ ਗਿਆ ਮੁੱਟੀ, ਤੇ ਬਰਗਰ ਤੂੰ ਪਹਿਲੇ ਹੀ ਖਾ ਲਿਆ।
ਹੂੰ, ਉਹਨਾਂ ਨੇ ਬਾਅਦ ਚ ਖਾਣਾ ਸ਼ੁਰੂ ਕਰਨਾ, ਮੈਂ ਪਹਿਲਾਂ ਹੀ।
ਅੱਜ ਟਾਈਮ ਪਾ ਭੁੱਖ ਲੱਗ।
ਚਲੋ ਬਣੇ ਰਹੋ ਬਲੌਗ ਦੇ ਨਾਲ। ਇਹ ਆਪਣਾ ਦੂਜਾ ਬਲੌਗ। ਸਾਰੇ ਕਹਿੰਦੇ ਆ ਤੁਸੀਂ ਬਲੌਗ ਕਿਉਂ ਨਹੀਂ ਪਾਉਂਦੇ, ਬਲੌਗ ਕਿਉਂ ਨਹੀਂ ਪਾਉਂਦੇ? ਕੋਈ ਕਮੈਂਟ ਆਈ ਜਾਂਦਾ ਹੈ। ਸਾਰਿਆਂ ਨੂੰ ਕੁਝ ਕਹਿਣਾ ਚਾਹੁੰਦੀ ਆ?
ਨਹੀਂ, ਹੁਣ ਵਲੌਗ ਆਉਣਗੇ ਡੇਲੀ।
ਨਹੀਂ, ਪਹਿਲਾਂ ਕਿਉਂ ਨਹੀਂ ਸੀ ਪਾ ਰਹੇ?
ਤੇ ਪਹਿਲਾਂ ਤਾਂ ਨਹੀਂ ਸੀ ਪਾ ਰਹੇ ਕਿਉਂਕਿ ਅਕਾਊਂਟ 'ਚ ਥੋੜ੍ਹੀ ਜਿਹੀ ਪ੍ਰੋਬਲਮ ਚੱਲ ਰਹੀ ਇਸ ਕਰਕੇ, ਤੇ ਇੱਕ ਥੋੜਾ ਟਾਈਮ ਘੱਟ ਸੀਗਾ, ਇੱਕ ਅਹ, ਸਾਡੇ YouTube channel 'ਚ ਪ੍ਰੋਬਲਮ ਚੱਲ ਰਹੀ ਸੀਗੀ।
ਉਹ ਕਹਿੰਦੇ ਸੀ ਰਿਪਲਾਈ ਕਰੋ ਵੀ ਤੁਸੀਂ ਇਹ ਇੰਨੀ ਲੇਟ ਲੇਟ ਕਿਉਂ ਬਲੌਗ ਪਾਉਂਦੇ ਆ।
ਹੁਣ ਸਾਰਾ ਕੁਝ ਸੋਲਵ ਹੋ ਗਿਆ ਹੈ।
ਚਲੋ ਫਿਰ ਬੂਬੂ ਨੂੰ ਖਾਣ ਨੂੰ ਦਿਓ ਫਿਰ। ਬੂਬੂ, ਏ ਮੇਰਾ ਪੁੱਤੂ, ਕਿਆ ਖਾਣਾ ਹੈ?
ਜੀਭਾਂ ਦੇਖ।
ਆਂਡਾ ਖਾਣਾ।
ਬੂਬੂ, ਆਂਡਾ ਖਾਣਾ? ਆਂਡਾ ਦੇਖੀ, ਪੂਛ ਲੱਗੀ। ਆਂਡਾ।
ਆਂਡਾ ਖਾਏਗੀ? ਸਾਰਾ ਟੱਬਰ ਵੈਸ਼ਨੂੰ ਆ ਤੇ ਤੂੰ ਆਂਡਾ ਖਾਣਾ, ਸ਼ਰਮ ਤਾਂ ਨਹੀਂ ਆਉਂਦੀ?
ਖਾਵਾਂਗੀ। ਮੀਟ ਖਾਣਾ ਵਾ।
ਉਹ ਨਹੀਂ ਖਾਂਦੀ ਇਹ, ਮਰਨਾ ਇਹਨੇ। ਚਲੋ ਦੇਖੋ ਬਿਗ ਬੌਸ ਸਾਰੇ ਜਾਣੇ, ਅਸੀਂ ਬਿਗ ਬੌਸ ਦੇਖਣ ਲੱਗੇ ਆ। ਤੇ ਇੱਦਾਂ ਤੁਹਾਨੂੰ
ਉਹ ਫੇਰ ਚਲਾ ਗਿਆ ਇੱਧਰ ਦੇਖ।
ਤੂੰ ਮੇਰੀਆਂ ਬੁਰਕੀਆਂ ਸਾਰੀਆਂ ਗਿਣੀ ਕਿੰਨੀਆਂ ਮੈਂ ਖਾਧੀਆਂ।
ਜਿਹਦੇ ਜੇ ਕਿਤੇ ਇਹਦੇ ਤੁਹਾਨੂੰ ਤਮਾਸ਼ੇ ਦਿਖਾ ਲਈਏ, ਤੁਹਾਡਾ ਹੱਸ ਹੱਸ ਕੇ ਢਿੱਡ ਪੱਕ ਜਾਵੇ। ਅਸੀਂ ਘੱਟ ਦਿਖਾਉਣੇ। ਦੇਖੋ ਇਹਨੇ ਆਪਣਾ ਹਾਰਟ ਕੀ ਬਣਾਇਆ, ਲਿਬੜੀ ਤਿਬੜੀ ਪਈ ਹੈ। ਤੈਨੂੰ ਸਵੇਰ ਨੂੰ ਨਹਾਉਣਾ ਕਿ ਠੰਡੇ ਪਾਣੀ ਨਾਲ। ਤੂੰ ਬਚ ਗਈ ਆ ਰਾਤ ਕਰਕੇ, ਰਾਤ ਕਰਕੇ ਤੂੰ ਬਚ ਗਈ ਆ।
ਆਟਾ ਖਾ ਕੇ ਆਈ ਆਟਾ।
ਹੁਣ ਤੈਨੂੰ ਸਵੇਰ ਨੂੰ ਠੰਡੇ ਪਾਣੀ ਨਾਲ ਨਵਾਇਆ ਜਾਏਗਾ,
ਜਦੋਂ ਇਹਨੂੰ ਡਾਂਟਦੇ ਉਦੋਂ ਇਹਦੇ ਲੱਛਣ ਦੇਖਿਆ ਕਰੋ।
ਫੇਰ ਤੇਰਾ ਬੁਰਾ ਹਾਲ ਹੋਏਗਾ।
ਫਿਰ ਸੌਣ ਦੇ ਨਾਟਕ ਕਰਦੀ ਕਿ ਮੈਂ ਸੁੱਤੀ ਹਾਂ।
ਔਰ ਭੱਜ ਗਈ, ਭੱਜ ਗਈ, ਭੱਜ ਗਈ।
ਹਾਂ, ਨੀਂਦ ਆ ਗਈ।
ਇਹਦਾ ਉਹ ਕਿੱਥੇ ਲਾਇਆ ਕੰਬਲ, ਕਿੱਥੇ ਰੱਖਿਆ ਤਾ?
ਕੰਬਲ ਅੱਜ ਰੱਖੀ ਨਹੀਂ।
ਉਹਦੇ ਉਹਦੇ ਉਹ ਆਪਣੇ ਆਪਣੀ ਜਗ੍ਹਾ ਤੇ ਖਾਣ
ਪਾਣੀ ਪੀਣਾ ਉਹਨੇ।
ਪਾਣੀ ਪੀਂਦੀ, ਮਿਰਚਾਂ ਵਾਲਾ ਉਹ ਦਿੱਤਾ ਨਾ।
ਖਾਣ ਖਾਣ ਚਲ ਗਈ। ਹਾਂ ਚਲੋ ਬਣੇ ਤਾਂ ਸਭ ਬਲੌਗ ਦੇ ਨਾਲ, ਕੱਲ੍ਹ ਵੀ ਤੁਹਾਨੂੰ ਦਿਖਾਵਾਂਗੇ ਬਲੌਗ, ਇੱਦਾਂ ਕੰਟੀਨਿਊ ਚੱਲੇਗਾ ਤੇ ਇੱਦਾਂ ਹੀ ਪਿਆਰ ਦਿੰਦੇ ਰਹੋ ਸਾਰੇ ਆਪ ਆਪਣਾ। ਮੋਟੀ ਨਾਲ ਵਰ ਕੇ ਕੱਲੀ ਨੇ ਖਾਣਾ, ਸਾਨੂੰ ਕਿਹੜਾ ਪੁੱਛਣਾ ਆ।
ਹਾਂ, ਖਾ ਕੇ ਬੈਠੇ ਹੋ ਤੁਸੀਂ ਤਾਂ।
ਫੇਰ ਵੀ ਬੰਦਾ ਪੁੱਛ ਲਵੇ। ਨਹੀਂ ਤਾਂ ਬੂਬੂ ਤਾਂ ਹੈਗੀ ਜਿੰਦਾਬਾਦ।
ਪਾਣੀ ਪੀ ਗਿਆ।
ਪਾਣੀ ਪੀ ਕੇ ਆਈ ਹੈ ਦੇਖੀ ਬੂਬੂ, ਚੱਲ ਪਾਣੀ ਪੀ ਲਿਆ, ਚਲੋ ਸਟਾਰਟ ਜਲਦੀ। ਚਲ ਬੋ ਬਾਏ ਬਾਏ ਬੋਲਦੇ ਸਾਰਿਆਂ ਨੂੰ, ਬਾਏ ਬਾਏ, ਬਾਏ ਬਾਏ ਬੋਲ, ਬਾਏ ਬਾਏ।
ਬਾਏ ਬਾਏ।
ਪੂਛ ਲਾ ਦੇ, ਚੱਲ ਪੂਛ ਲਾ ਦੇਂਗੀ ਤਾਂ ਸਾਰਿਆਂ ਨੂੰ ਪਤਾ ਲੱਗਣਾ ਤੂੰ ਬਾਏ ਬਾਏ ਕਰਨੀ ਹੈ। ਬਾਏ ਬਾਏ ਬੋਲ ਦੇ।
ਪੂੰਛ ਪਤਾ ਕਿੱਦਾਂ ਹਿਲਾਉਣੀ ਇਹਨੇ। ਚਲੋ ਚਲੀਏ, ਚਲੋ ਚਲੋ।
ਚਲੋ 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 ਉੱਠ।
ਮੋਟੀ ਗੁੱਡ ਮਾਰਨਿੰਗ ਸਾਰਿਆਂ ਨੂੰ, ਗੁੱਡ ਮਾਰਨਿੰਗ ਬੋਲਦੇ।
Good morning.
ਕੀ ਬਣਾ ਰਹੀ ਆ?
ਮੈਂ ਚੌਲਾਂ ਦੇ ਢੋਡੇ।
ਟੋਡੇ।
ਹੁਣ ਇਹ ਨਾ ਕਹੀਂ ਇਹ ਕੀ ਹੁੰਦਾ।
ਮੈਨੂੰ ਤਾਂ ਪਤਾ ਹੈ ਕੀ ਹੁੰਦਾ ਸੀ ਨਾ, ਜਿਹਨਾਂ ਨੂੰ ਪਤਾ ਆ ਕਮੈਂਟ ਔਰ ਮੈਸੇਜ ਜ਼ਰੂਰ ਕਰਕੇ ਦੱਸਣਾ ਕਿੰਨੇ ਕਿੰਨੇ ਟੋਡੇ ਖਾਧੇ ਆ। ਤੇ ਨਾਲ ਚਾਹ।
ਯੈਸ, ਅਦਰਕ ਵਾਲੀ ਚਾय।
ਠੀਕ ਹੈ ਜੀ, ਬਣਾਓ ਟੋਡੇ ਜਲਦੀ ਜਲਦੀ। ਅੱਜ ਸੰਡੇ ਸੀ, ਅੱਜ ਆਫ ਸੀ ਤੇ ਆਪਾਂ ਥੋੜ੍ਹਾ ਲੇਟ ਉੱਠੇ ਆ ਨਾ, ਤੇ ਉੱਠ ਕੇ ਮੋਟੀ ਨੇ ਬਣਾਇਆ ਟੋਟੇ।
ਹਮ
ਹਾਂ ਸਾਡੇ ਕਾਰੀਗਰ ਨੇ ਛੁੱਟੀ ਤੇ ਆਉਣਾ ਪੰਜ ਦਿਨ ਲਈ, ਪੰਜ ਦਿਨ ਲਈ।
ਪੰਜ ਦਿਨ ਲਈ।
ਹਾਂ ਤੇ ਆਪਾਂ ਨੂੰ ਸਟਾਫ ਦੀ ਵੀ ਲੋੜ ਹੈ,
ਹਾਂ, ਆਪਾਂ ਨੂੰ ਆਪਾਂ ਉੱਪਰ ਨਿਊ, ਹੁਣ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਬੁਟੀਕ ਸ਼ਿਫਟ ਕੀਤਾ ਆ ਤੇ ਉਹਦੇ ਲਈ ਆਪਾਂ ਨੂੰ ਉੱਪਰ ਸਟਾਫ ਦੀ ਨੀਡ ਹੈ।
ਸਟਾਫ ਦੀ ਲੋੜ ਹੈ,
ਜਿਹਨਾਂ ਕੁੜੀਆਂ ਨੂੰ ਵੀ ਸਟਿਚਿੰਗ ਆਉਂਦੀ ਹੈ ਵਧੀਆ, ਜਾਂ ਕੋਈ ਜੈਂਟਸ ਹੈ ਜਾਂ ਕੋਈ ਮੇਲ ਹੈ, ਕੋਈ ਵੀ ਹੈ, ਸਟਿਚਿੰਗ ਵਧੀਆ ਆਉਂਦੀ ਹੋਵੇ, ਸੋ ਉਹ ਆਪਣੇ ਨਾਲ ਕੰਟੈਕਟ ਕਰ ਸਕਦਾ ਹੈ। ਮੈਂ ਬਲੌਗ 'ਚ ਵੀ ਕਹਿ ਹੈ, ਆਈਡੀ ਤੇ ਮੈਸੇਜ ਕਰ ਲਓ।
ਕਿਉਂਕਿ ਇੱਕ ਤਰੀਕ ਤੋਂ ਆਪਾਂ ਸਟਾਰਟ ਕਰਨਾ ਹੈ।
ਹਾਂਜੀ, ਜਲਦੀ ਹੀ ਆਪਾਂ ਓਪਨਿੰਗ ਕਰਨ ਵਾਲੇ ਹਾਂ, ਸੋ ਸਾਨੂੰ ਨੀਡ ਹੈ, ਤੁਸੀਂ ਕੰਟੈਕਟ ਕਰ ਸਕਦੇ ਹੋ।
ਚਲੋ ਢੋਡੇ ਖਾਂਦੇ ਆ ਤੇ ਫਿਰ ਆਪਾਂ ਕੰਟੀਨਿਊ ਕਰਦੇ ਹਾਂ ਬਲੌਗ ਅੱਗੇ। ਜੇ ਤੁਸੀਂ ਕਹਿੰਦੇ ਵੀ ਬਲੌਗ ਨਹੀਂ ਪਾਉਂਦੇ, ਨਹੀਂ ਪਾਉਂਦੇ, ਹੁਣ ਆਪਾਂ ਸੋਚਿਆ ਕਿ ਪਾਇਆ ਹੀ ਕਰਾਂਗੇ ਯਾਰ।
ਬਲੌਗ ਪਾਉਣ ਦਾ ਮਜ਼ਾ ਆਉਂਦਾ ਉਦਾਂ ਹਨਾ।
ਹਾਂ, ਹੁਣ ਜਦੋਂ ਦਾ ਬਣਾਉਣ ਲੱਗ ਪਏ ਉਦੋਂ ਮਜ਼ਾ ਆਉਂਦਾ। ਆਪਾਂ ਇਹ ਵਨ ਆਪਾਂ ਉਹ ਚੀਜ਼ ਕਰਨੀਆਂ ਨੇ ਰੋਜ਼ ਦਾ ਇੱਕ ਇੱਕ ਦਿਨ ਛੱਡ ਕੇ ਇੱਕ ਪਾਇਆ ਕਰਾਂਗੇ, ਠੀਕ ਹੈ?
ਵਿੱਚ ਆਪਾਂ ਕਿੰਨਾ ਟਾਈਮ ਪਾਇਆ ਹੀ ਨਹੀਂ ਨਾ, ਕਿਉਂਕਿ ਉਹ ਚੈਨਲ 'ਚ ਪ੍ਰੋਬਲਮ ਸੀਗੀ।
ਤੁਹਾਨੂੰ ਦਿਖਾ ਲਿਆ ਕਰਾਂਗੇ ਡੇਲੀ ਰੂਟੀਨ ਅਸੀਂ ਕੀ ਕਰਦੇ ਹਾਂ। ਚਲੋ ਮੋਟੀ ਜਿਹੀ ਢੋਡੇ ਖਾ ਲਈਏ।
ठीक।
ਜਲਦੀ ਵਾਪਸ ਆਈ।
हाँ, एक तारीख तक आ जाऊंगा।
ਜੇ ਇੱਕ ਨੂੰ ਨਾ ਆਇਆ?
अरे नहीं, आ जाऊंगा।
ਦੱਸ ਦੇ, ਨਹੀਂ ਤਾਂ ਹੁਣੇ ਥਾਣੇ ਜਾ ਕੇ ਪਟੇ ਲਵਾ ਦਵਾਂ ਚਾਰ।
<laughs> ना ना, आ जाऊंगा, बेफिक्र रहो तुम।
ਫਰਮਾਨ,
ਇੱਕ ਤਾਰੀਖ ਨੂੰ
एक एक तारीख की सुबह,
ਜੇ ਧੋਖਾ ਦਿੱਤਾ,
ਤੈਨੂੰ
एक तारीख की सुबह।
ਜੇ ਧੋਖਾ ਦਿੱਤਾ ਤੇ ਕਿੱਥੋਂ ਦਾ ਏ ਭਲਾ?
ਇਹ ਯੂਪੀ ਰਾਮ ਰਾਮਪੁਰ।
ਨਹੀਂ ਨਹੀਂ ਨਹੀਂ, ਰਾਮਪੁਰ ਦਾ। ਤੇ ਮੈਂ ਵੀਡੀਓ ਪਾ ਕੇ ਉੱਦਾਂ ਹੀ ਪਹੁੰਚ ਜਾਣਾ, ਤੇਰਾ ਪਤਾ ਉੱਦਾਂ ਹੀ ਸਾਰਿਆਂ ਨੂੰ ਦੇ ਦੇਣਾ।
ਰਾਮਪੁਰ।
अरे नहीं यार, तुम कैसे करोगे? नहीं, मैं आ जाऊंगा। एक ता, एक तारीख की सुबह को मैं यहीं पर रहूंगा।
ਹੈ एक तारीख की सुबह।
एक तारीख की सुबह।
ਸਟਾਫ ਪਹਿਲੇ ਹੀ ਨਹੀਂ ਹੈ ਤੁਝੇ ਪਤਾ।
अरे एक महीने बाद मिलने जा रहा हूँ, तेरे को साल बाद भेजूंगी मिलने के लिए।
ਠੀਕ ਹੈ, ਸਾਰਿਆਂ ਨੂੰ ਮਿਲਿਆ ਮੁਲਿਆ ਹੀ।
एक साल बाद।
ਵਿਆਹ ਵੀ ਕਰਾਉਣ ਤਾਂ ਨਹੀਂ ਚੱਲਾ?
किसका?
ਵਿਆਹ ਨਾ ਕਰਾਈ ਭਰਾਵਾ।
अभी बहुत टाइम है। मेरे को।
ਹੋਰ ਨਾ ਕਿਤੇ ਵਿਆਹ ਕਰਾਉਣ ਚੱਲਾ ਹੋਵੇਂ ਤੂੰ।
नहीं, ये बहुत टाइम है।
ਚਲੋ ਠੀਕ ਹੈ ਜੀ, ਫਰਮਾਨ ਨੂੰ ਛੱਡਦੇ ਹਾਂ, ਫਿਰ ਇਹਨੇ ਜਾਣਾ ਆ। ਤੇ ਵੈਸੇ ਆਪਾਂ ਨੂੰ ਸਟਾਫ ਦੀ ਲੋੜ ਹੈ, ਆਪਾਂ ਵਾਰ-ਵਾਰ ਤੁਹਾਨੂੰ ਕਹਿ ਰਹੇ ਹਾਂ, ਜੇ ਕਿਸੇ ਨੇ ਕੰਮ ਕਰਨੇ ਦਾ ਕੋਈ ਚਾਹਮੰਦ ਹੈਗਾ ਤੇ ਆਪਾਂ ਨੂੰ ਮੈਸੇਜ ਕਰ ਸਕਦਾ ਆ, ਠੀਕ ਆ।
हम्म।
ਤੇ ਆਪਾਂ ਨੰਬਰ ਦੇ ਪਰ I D 'ਤੇ ਵੀ ਹੈਗਾ, ਵੈਸੇ ਮੈਂ ਮੈਂਸ਼ਨ ਵੀ ਕਰੂੰਗਾ, ਵੀਡੀਓ ਵੀ ਪੋਸਟ ਕਰਾਂਗੇ ਆਪਾਂ ਅੱਜ ਕਿ ਸਾਨੂੰ ਸਟਾਫ ਦੀ ਲੋੜ ਹੈ, ਉੱਤੇ ਨੰਬਰ ਵੀ ਮੈਂਸ਼ਨ ਕਰਾਂਗੇ। ਫਿਰ ਆਪਾਂ ਉੱਪਰ ਓਪਨ ਕਰਨਾ, ਸਾਨੂੰ ਸਟਾਫ ਦੀ ਲੋੜ ਹੈ ਕਿਉਂਕਿ ਮੁੰਡਾ ਇਕੱਲਾ ਤੰਗ ਹੋ ਰਿਹਾ, ਕੁੜੀਆਂ ਸੀਗੀਆਂ ਦੋ, ਉਹ ਕੋਈ ਪ੍ਰੋਬਲਮ ਕਰਕੇ ਹਟ ਗਈਆਂ, ਕਈਆਂ ਨੂੰ ਦੂਰ ਸੀਗਾ ਤਾਂ ਕਰਕੇ ਉਹ ਹਟ ਗਈਆਂ ਨਾ। ਕੋਈ ਨੇੜੇ ਵਾਲਾ ਸਟਾਫ ਹੋਊਗਾ ਤਾਂ ਵਧੀਆ ਰਹੂਗਾ, ਉਹਨੂੰ ਵੀ ਦਿੱਕਤ ਨਹੀਂ ਹੈਗੀ ਕਿ ਕੋਈ ਸਿਆਲ ਆ, ਧੁੰਦਾਂ ਜਲਦੀ ਪੈਂਦੀਆਂ ਅਤੇ ਟਾਈਮ ਵੀ ਆਪਾਂ ਐਡਜਸਟਮੈਂਟ ਕਰ ਲਾਂਗੇ, ਕੋਈ ਚੱਕਰ ਨਹੀਂ। ਚਲੋ ਬਣੇ ਰਹੋ ਬਲੌਗ ਦੇ ਨਾਲ।
ਚਲੋ ਜੀ, ਫਰਮਾਨ ਚੱਲਿਆ ਕਿੱਥੇ? ਮੈਨੂੰ ਤੇਰੇ ਦੇਸ਼ ਦਾ ਨਾਂ ਭੁੱਲ ਜਾਂਦਾ ਬਾਰ-ਬਾਰ।
ਇਹ ਚੱਲਾ ਯੂਪੀ ਰਾਮਪੁਰ।
रामपुर।
ਰਾਮਪੁਰ। ਸੋ ਰੇਲਵੇ ਸਟੇਸ਼ਨ ਫਗਵਾੜਾ ਇਹਨੂੰ ਚੜਾਉਣਾ ਆ ਹੁਣ, ਤੇ ਛੇਤੀ ਆ ਜੀ, ਮੁੱਕਰ ਨਾ ਜਾਈ ਜਾ ਕੇ, ਠੀਕ ਹੈ?
ਮੈਂ ਕੀ ਨਹੀਂ ਸੀ
कब बैठेगा वहां पे वापसी?
ਜਿੰਨਾ
तीस को।
तीस को बैठेगा, एक को पहुंचेगा।
ਤੂੰ ਕਹ ਤੂੰ ਕਹ ਜਿੰਨਾ ਤੁਸੀਂ ਤੰਗ ਕੀਤਾ, ਆਉਣਾ ਤਾਂ ਹੈ ਨਹੀਂ ਮੈਂ ਬਸ।
ਸੋ ਮਿਲਦੇ ਆ ਤੁਹਾਨੂੰ ਫਿਰ ਨੈਕਸਟ ਬਲੌਗ 'ਚ। ਚਾਰ ਦਿਨ ਮੁੰਡਾ ਚੱਲਿਆ, ਚਾਰ ਦਿਨ ਆਪਾਂ ਵੀ ਚੱਲੇ ਆ ਕਿਤੇ। ਸੋ ਬਲੌਗ 'ਚ ਬਣੇ ਰਹੋ, ਫਿਰ ਤੁਹਾਨੂੰ ਦੱਸਾਂਗੇ ਆਪਾਂ ਵੀ ਕਿੱਥੇ ਗਏ ਆ।
ਕਿੱਦਣ ਆਉਂਦਾ ਆਉਂਦਾ ਜਾਂ ਨਹੀਂ ਆਉਂਦਾ।
ਤੇ ਆਉਂਦਾ ਕਿ ਨਹੀਂ ਆਉਂਦਾ, ਇਹ ਵੀ ਜ਼ਰੂਰ ਸਸਪੈਂਸ ਜਿਹਾ ਹੀ ਆ ਇੱਕ, ਕਿਉਂਕਿ ਵਿਚਾਰਾ ਦੂਰੋਂ ਆਉਂਦਾ ਆ। ਬਾਕੀ ਪਤਾ ਨਹੀਂ ਇਹਦਾ ਮਨ ਲੱਗਿਆ ਕਿ ਨਹੀਂ ਇੱਥੇ ਸਾਡੇ ਘਰ। ਤੇ ਹੁਣ ਬਿਠਾ ਦਈਏ ਇਹਨੂੰ, ਇਹਨੇ ਸਵੇਰੇ ਪਹੁੰਚਣਾ।
मां सच सच बता दे, चलो अब तो तू ट्रेन में आ ही गया, अब तो स्टेशन पे आ ही
ਹੁਣ ਤਾਂ ਦੱਸ ਦੇ ਸੱਚ ਆਓ।
नहीं, आ जाऊंगा।
ਆ ਜਾਊਗਾ, ਠੀਕ ਹੈ ਬਈ। ਜੇ ਨਹੀਂ ਆਇਆ ਰਾਮਪੁਰ ਵਾਲੇ, ਤੁਸੀਂ ਮੇਰੀ ਮਦਦ ਕਰ ਦਿਓ। ਮੁੰਡੇ ਦਾ ਚਿਹਰਾ ਚੰਗੀ ਤਰ੍ਹਾਂ ਦੇਖ ਲਓ। ਮੈਂ ਇਹਨੂੰ ਪਹਿਲਾਂ ਹੀ ਘਰੋਂ ਹੀ ਇਹੀ ਕਹਿੰਦੀ ਆਈ ਆ। ਨਹੀਂ, ਵੈਸੇ ਆ ਜਾਏਗਾ, ਐਡਾ ਵੀ ਮਾੜਾ ਨਹੀਂ।
ਚੱਲ ਠੀਕ ਹੈ, ਧਿਆਨ ਨਾਲ ਜਾਈਂ, ਤਾਂ ਤੱਕ ਟ੍ਰੇਨ ਹੁਣ।
ਮੈਂ ਪਹਿਲੀ ਵਾਰੀ ਆਈ ਆ ਸਟੇਸ਼ਨ। ਸੋ ਮੈਂ ਸੋ ਅਸੀਂ ਜਾ ਰਹੇ ਹਾਂ ਹੁਣ ਘਰ। ਫਰਮਾਨ ਨੂੰ ਅਸੀਂ ਬਿਠਾ ਕੇ ਆਈ ਜਾਣਾ ਚਾਰ ਦਿਨ ਤੱਕ ਆਪਣੇ ਘਰ। ਹਰੇਕ ਦਾ ਜਾਣ ਦਾ ਜੀ ਕਰਦਾ ਆ, ਮੈਂ ਵੀ ਤਾਂ ਜਾਂਦੀ ਆ। ਸੋ ਬਟ ਇਹਦਾ ਜਲਦੀ ਘਰ ਪਿਆ ਮਹੀਨੇ ਬਾਅਦ ਹੀ। ਸੋ ਮਿਲਦੇ ਆ ਤੁਹਾਨੂੰ ਘਰ ਜਾ ਕੇ। ਟਾਈਮ ਬਹੁਤ ਜ਼ਿਆਦਾ ਹੋ ਗਿਆ, ਨੌ ਵੱਜ ਗਏ ਆ ਤੇ ਹੋਰ ਬਹੁਤ ਸਾਰੀਆਂ ਗੱਲਾਂ ਕਰਨੀਆਂ ਤੁਹਾਡੇ ਨਾਲ। ਬਣੇ ਰਹੋ ਵਲੌਗ ਦੇ। ਵਲੌਗ ਤੁਹਾਨੂੰ ਕੰਟੀਨਿਊ ਮਿਲ ਰਹੇ ਨੇ, ਤੁਸੀਂ ਪਿਆਰ ਵੀ ਦੇ ਰਹੇ ਹੋ ਵਲੌਗਸ ਨੂੰ, ਉਹਦੇ ਲਈ thank you so much. ਤੇ ਜੋ ਵੀ ਅਪਡੇਟ ਹੈ ਸਾਡੀ YouTube ਤੇ ਹੀ ਹੋਏਗੀ, YouTube ਤੇ ਹੀ ਅਸੀਂ ਸਾਰਾ ਕੁਝ ਪਾਉਂਦੇ ਹਾਂ। ਸੋ ਸਾਰੇ ਜਣੇ ਸਾਨੂੰ ਉੱਥੇ, ਸਾਡੀ ਫੈਮਿਲੀ ਜੁੜੇ ਤੇ ਸਾਡੇ ਨਾਲ ਉੱਥੇ ਹੀ ਆਪਾਂ ਸਭ ਕੁਝ ਅਪਡੇਟ ਕਰਾਂਗੇ। ਸੋ ਵਲੌਗ ਦੇ ਲਈ ਮੈਨੂੰ ਬਹੁਤ ਜ਼ਿਆਦਾ ਮੈਸੇਜ ਆਉਂਦੇ ਸੀ, ਬਹੁਤ ਜ਼ਿਆਦਾ ਕਮੈਂਟ ਆਉਂਦੇ ਸੀ ਕਿ ਦੀਦੀ ਪਾਇਆ ਕਰੋ, ਪਾਇਆ ਕਰੋ, ਜੋ ਵੀ ਹੈ ਪਾਇਆ ਕਰੋ। ਸੋ ਉਹਨਾਂ ਦੇ ਲਈ ਹੀ ਬਸ ਪਾ ਰਹੇ ਹਾਂ। ਸੋ ਇਹ ਵਲੌਗ ਅੱਜ ਦਾ ਇਹੀ ਸੀਗਾ। ਮਿਲਦੇ ਆ ਬਾਕੀ ਤੁਹਾਨੂੰ ਘਰ ਜਾ ਕੇ। ਘਰ ਦੇ ਵੇਟ ਕਰ ਰਹੇ ਹੋਣੇ ਆ ਕਿ ਇਹ ਨਹੀਂ ਪਹੁੰਚੇ ਹਜੇ ਤੱਕ। ਸੋ ਗਾਇਜ਼, ਫਰਮਾਨ ਦਾ ਫੋਨ ਆਇਆ ਕਿ ਦੀਦੀ ਮੈਨੂੰ ट्रेन मेरी निकल गई है और हमें अब दोबारा लेने जाना पड़ रहा है उसको। ਓ ਮਾਈ ਗॉड। ਲੋ ਜੀ, ਦੁਬਾਰਾ ਜਾਣਾ ਪੈ ਰਿਹਾ ਸਾਨੂੰ ਰੇਲਵੇ ਸਟੇਸਨ ਹੁਣ ਫੇਰ ਫਗਵਾੜੇ ਤੇ ਸਾਢੇ ਨੌ ਦਸ ਵੱਜ ਚੁੱਕੇ ਨੇ ਤੇ ਫਰਮਾਨ ਦੀ ਟ੍ਰੇਨ ਹੈ ਜਿਹੜੀ ਨਿਕਲ ਚੁੱਕੀ ਆ। ਉਹ ਵਿਚਾਰਾ ਬੈਠਾ ਸਾਨੂੰ ਫੋਨ ਵੀ ਨਹੀਂ ਸੀ ਕਰ ਰਿਹਾ। ਉਹਨੂੰ ਅਸੀਂ ਕਿਹਾ ਤੂੰ ਸਾਨੂੰ ਫੋਨ ਤਾਂ ਕਰਦੇ, ਅਸੀਂ ਲੈਣ ਆ ਜੰਨੇ ਆ ਤੈਨੂੰ। ਓ ਮਾਈ ਗॉड, ਵਿਚਾਰਾ ਇੰਨੀ ਦੇਰ ਦਾ ਪੰਮੂ ਵੇਟ ਹੀ ਕਰ ਰਿਹਾ ਹੋਏਗਾ ਹਨਾ, ਵੀ ਤੂੰ ਫੋਨ ਕਰਦੇ ਸਾਨੂੰ।
ਮੈਨੂੰ ਤਾਂ ਲੱਗਾ ਚੱਲ ਗਿਆ।
ਮੈਨੂੰ ਤਾਂ ਲੱਗਿਆ ਉਹ ਬਹਿ ਗਿਆ ਹੋਣਾ ਆ, ਕਹਿ ਨਹੀਂ ਰਿਹਾ ਸੀ ਇੰਨੇ ਵਜੇ ਆ ਜਾਊਗੀ ਟ੍ਰੇਨ।
ਨੌ ਵਜੇ ਆ।
ਚਲੋ ਕੋਈ ਗੱਲ ਨਹੀਂ, ਫਸਟ ਟਾਈਮ ਇੱਧਰੋਂ ਜਾ ਰਿਹਾ ਸੀ ਨਾ ਉਹ, ਵੈਸੇ ਇੱਧਰੋਂ ਜਾਂਦਾ ਫਲੋਰ ਤੋਂ ਹਨਾ।
ਉਹ ਨਹੀਂ, ਉੱਥੋਂ ਜਾਂਦਾ ਆਪਣੇ ਕੀ ਉਹਦਾ ਨਾਮ ਸੀਗਾ ਸ਼ਹਿਰ ਦਾ।
ਸੋ ਵਿਚਾਰੇ ਨੂੰ ਲੈ ਆਈਏ, ਠੰਡ ਵੀ ਇੰਨੀ ਹੈ, ਪਤਾ ਨਹੀਂ ਕਿੱਥੇ ਖੜਾ ਹੋਣਾ। ਹਾਏ ਰੱਬਾ, ਇੰਨੀ ਦੇਰ ਦਾ ਫੋਨ ਕਰ ਦਿੰਦਾ, ਪਤਾ ਕਿਆ ਸੋਚਣ ਲੱਗ ਗਿਆ ਕਿ ਮੈਂ ਉਹਨਾਂ ਨੂੰ ਪਰੇਸ਼ਾਨ ਨਾ ਕਰੂੰਗਾ।
ਉਹ ਕਹਿੰਦਾ ਮੈਂ ਉੱਥੇ ਸੌਂ ਜੂ।
ਲੈ ਹੱਦ ਹੀ ਆ।
ਹਾਂ, ਉਹ ਉੱਥੇ ਸੌਂ ਜੂਗਾ, ਸਵੇਰੇ ਨਿਕਲ ਲੂੰਗਾ ਉੱਥੋਂ।
ਚਲੋ ਮਿਲਦੇ ਆ ਤੁਹਾਨੂੰ ਜਾ ਕੇ ਹੁਣ ਉੱਥੇ। ਵਲੌਗ ਮੈਂ ਸੋਚਿਆ ਸੀ ਐਂਡ ਹੋ ਗਿਆ, ਬਟ ਮੈਨੂੰ ਰੀਟੇਕ ਲੈਣਾ ਪਿਆ। ਬਾਏ ਬਾਏ, ਮਿਲਦੇ ਆ। ਹੋਪ ਸੋ ਸਭ ਕੁਝ ਸਹੀ ਹੋਵੇ।
ਚਲੋ ਦਿਖਾ ਦੋ ਮਾੜੀ ਜਿਹਾ ਪਿੰਡ ਦਾ ਮਾਹੌਲ।
ਪਿੰਡ ਦਾ ਸਾਰੇ ਸ਼ਾਂਤ ਆ, ਇੱਥੇ ਤਾਂ ਰੋਡ ਤੇ ਵੀ ਕੋਈ ਨਹੀਂ ਦਿਖਣਾ ਪੰਮਾ, ਰੋਡ ਤੇ ਵੀ ਕੋਈ ਨਹੀਂ ਦਿਖਣਾ ਜਾਂਦਾ ਹੁੰਦਾ।
ਕਿਉਂ
तूने बताया क्यों नहीं तेरी ट्रेन मिस हो गई हैं? गुम हो जाता।
ਪਾਗਲ, ਦੱਸ ਤਾਂ ਦਈਦਾ ਹੁੰਦਾ।
फोन क्यों नहीं किया?
मैं सोचा कोई और ट्रेन आ जाएगी, पर ट्रेन आई नहीं। मैं क्या करूँ दीदी, तुम जाने ही नहीं।
तू सोच, तू सोचता क्यों है इतना, पहले मुझे ये बता।
तू सोच भी लेता,
अब मैं सोचा कोई ट्रेन देख लूँ, आए नहीं आए, कोई आई नहीं रही।
सोच भी लेता है तू।
तुम बेचारी दीदी, मैं घर नहीं जाऊँ।
ਐਸ ਨਹੀਂ, ਮੈਂ ਇਦਾਂ ਤਾਂ ਬਿਲਕੁਲ ਨਹੀਂ ਚਾਹੁੰਦੀ ਕਿ ਜਾਏ ਨਾ, ਉਦਾਂ ਮੈਂ ਕਹਿ ਰਹੀ ਜ਼ਿਆਦਾ ਦਿਨ ਲੈਂਦਾ ਲਾ ਕੇ ਆਵੇਂ ਤੂੰ ਬਸ, ਬਟ ਇੰਨਾ ਨਹੀਂ ਸੀ ਮੈਂ ਤੇਰਾ ਮਾੜਾ ਸੋਚਿਆ ਕਿ ਤੇਰੀ ਟ੍ਰੇਨ ਮਿਸ ਹੋ ਜਾਏ।
<laughs> ट्रेन पकड़ने का मेरा पे पूरे।
अब तू अच्छे से कंफर्म करके आया कि सुबह है?
हाँ, सुबह आठ बजे पूरे पूरे।
जो पहले टिकट ली थी वो
पक्का? अब तेरे को डब्बे के अंदर <laughs> बाड़ के जाऊंगी। मुझे लगा तू आता जाता है, तेरे को पता होगा।
फरमान, जो पहले टिकट ली थी वो
जो पहले टिकट ली थी वो तो गई वेस्ट।
गई वो
और अब क्या होगा, अब तो गई वो।
चल कोई नहीं,
नहीं, वो ट्रेन कैसे निकल गई?
अरे पता है उसमें इतनी भीड़ दीदी, मैं तुम्हें क्या बताऊँ, सब ऐसे भरे भरे। मैंने क्या, अगर मैं चला गया उल्टी हो जाएगी मुझे तो, बहुत
ਤੂੰ ਤਾਂ
ਚੱਲ ਕੋਈ ਨਹੀਂ,
भीड़ थी।
ਤੂੰ ਉਦੋਂ ਹੀ ਫੋਨ ਕਰ ਦਿੰਦਾ ਵੀ ਮੇਰੀ ਟ੍ਰੇਨ ਮਿਸ ਹੋ ਗਈ, ਵੀ ਮੈਂ ਨਹੀਂ ਇੱਥੇ ਚੜਿਆ।
ਸੁਬਾਹ ਉਹਦੇ ਬੋਲ ਦਿੰਦਾ ਪਾਗਲ।
ਉਸ ਤੋਂ ਬਾਅਦ ਨਾਲ ਦੀ ਨਾਲ ਤੂੰ ਕਾਊਂਟਰ ਤੇ ਗਿਆ ਹੋਏਗਾ ਪੁੱਛਣ ਕਿ ਕੋਈ ਹੋਰ ਆਉਣੀ ਹੈ ਕਿ ਨਹੀਂ ਆਣੀ, ਫਿਰ ਤੂੰ ਉਦੋਂ ਹੀ ਫੋਨ ਕਰ ਦਿੰਦਾ।
हाँ, मैं गया था, मैंने क्या थोड़ा वेट करूँ, मैं देखता हूँ, फिर कोई आई नहीं।
ਆਪਾਂ ਚੱਲਦੇ ਆਂ ਘਰ, ਸਾਨੂੰ ਤਾਂ ਟੈਨਸ਼ਨ ਪੈ ਗਈ ਕਿ ਮੁੰਡਾ ਕਿੱਥੋਂ ਦੇਣਾ ਆਪਾਂ ਮੋੜ ਕੇ। ਕਿਹੜਾ ਸੀ ਇਹਦਾ ਇਲਾਕਾ?
<laughs>
ਇਹ ਰਾਮਪੁਰ।
ਰਾਮਪੁਰ।
रामपुर।
ਇੱਦਾਂ ਕਦੀ ਨਹੀਂ ਕਰਨਾ ਹੈਗਾ, ਹਮੇਸ਼ਾ ਘਰਦਿਆਂ ਨੂੰ ਦੱਸੋ ਵੀ ਇਹ ਚੀਜ਼ ਪ੍ਰੋਬਲਮ ਹੋ ਗਈ ਹੈ। ਤੂੰ ਕਹਿੰਦਾ ਮੈਂ ਸਟੇਸ਼ਨ ਤੇ ਹੀ ਸੋ ਜਾਊਂਗਾ, ਇਹ ਬਹੁਤ ਵੱਡੀ ਗਲਤੀ ਆ। ਤੁਸੀਂ ਸਾਰੇ ਮੇਰੇ ਗੱਲ ਨਾਲ ਐਗਰੀ ਕਰਦੇ ਹੋ ਨਾ? ਕੋਈ ਗੱਲ ਨਹੀਂ ਯਾਰ, ਫਿਰ ਕੀ ਸੀ, ਇਸ ਤਰ੍ਹਾਂ ਹਜੇ ਬਿਗ ਬੋਸ ਸਟਾਰਟ ਹੋਇਆ ਸੀਗਾ। ਆ ਤਾਂ ਤੈਨੂੰ ਪ- ਵੈਸੇ ਵੀ ਪਤਾ ਕਿ ਅਸੀਂ ਗਿਆਰਾਂ ਵਜੇ ਤੱਕ ਸੌਂਦੇ ਨਹੀਂ ਹੈਗੇ। ਚਲ ਕੋਈ ਨਹੀਂ, ਹੁਣ ਪੰਮੇ ਨੂੰ ਕੱਲ ਇਹਦਾ ਜਿਹੜੀ ਟ੍ਰੇਨ ਆ, ਇਹਦਾ ਜਿਹੜਾ ਡੱਬਾ ਹੈ, ਉਹ ਚ ਵਾੜ ਕੇ ਹੀ ਘਰ ਵਾਪਸ ਆਉਣਾ,
ਅੱਠ ਵਜੇ।
हम्म,
ਬਿਠਾ ਦਾਂਗੇ। ਚਲੋ ਜੀ, ਮਿਲਦੇ ਆ ਹੁਣ ਫਿਰ ਘਰ ਜਾ ਕੇ।
ਚਲੋ ਬਲੌਗ
ਇਹਨੂੰ ਭੁੱਖ ਵੀ ਲੱਗੀ ਹੋਣੀ, ਭੁੱਖ ਲੱਗੀ ਹੈ ਨਾ?
बहुत लगी।
ਬਲੌਗ ਐਂਡ ਕਰ ਦਿੰਨੇ ਆਪਾਂ।
ਤੇਰੇ ਤਾਂ ਬੜੇ ਮਾੜੇ ਹਾਲ ਹੋ ਗਏ, ਦਸ ਮਿੰਟ ਏਦਾਂ ਬਾਹਰ ਰਹਿ ਗਏ।
अब वो ना एक शराबी आया,
ਹੂੰ।
ਹਾਂ, ਮੈਂ ਕਿਹਾ ਪੈਸੇ
उसकी ना बहुत बोतलें रखी हुई थी। अब वो क्या
ਹਾਏ
ਪੂਏ ਦਾ
वो क्या कहते पता है?
ਰੱਬਾ, ਸ਼ੁਕਰ ਹੈ ਮੁੰਡਾ ਸਾਡਾ ਬਚ ਗਿਆ।
ਕਹਿੰਦਾ ਕਦੇ ਵੀ ਸਟੇਸ਼ਨ ਤੇ ਸੌਂਈਦਾ ਨਹੀਂ ਹੁੰਦਾ, ਰਾਤ ਨੂੰ
अरे ना दीदी,
ਚਲੋ ਜੀ, ਮਿਲਦੇ ਆ
ਪੈਸੇ ਪੂਸੇ ਕੱਢ ਲੈਂਦੇ।
उसका।
ਤੁਹਾਨੂੰ ਘਰ ਜਾ ਕੇ, ਇਹਦੀਆਂ ਗੱਲਾਂ ਸੁਣ ਲਈਏ ਹੁਣ ਇਹਦੇ ਨਾਲ ਕੀ ਕੁਛ ਹੋਇਆ ਕੀ ਕੁਛ ਨਹੀਂ, ਤੇ ਮਿਲਦੇ ਆ ਤੁਹਾਨੂੰ ਘਰ ਜਾ ਕੇ, ਬਾਏ ਬਾਏ।
ਗੁੱਡ ਨਾਈਟ ਸਾਰਿਆਂ ਨੂੰ, ਆਪਾਂ ਘਰੇ ਪਹੁੰਚ ਚੁੱਕੇ ਹਾਂ ਤੇ ਚਾਹ ਬਣਾ ਲਈਏ। ਠੀਕ ਹੈ ਫਰਮਾਨ, ਅਬ ਨਹੀਂ ਜਾਏਗਾ ਤੂੰ? ਚਲੋ ਠੀਕ ਆ, ਮਿਲਦੇ ਆ ਨਵੇਂ ਬਲੌਗ ਦੇ ਵਿੱਚ। ਇਹ ਬਲੌਗ ਮੈਂ ਇੱਥੇ ਐਂਡ ਕਰਦਾ ਹਾਂ ਤੇ ਕੱਲ੍ਹ ਦਾ ਬਲੌਗ ਕੱਲ੍ਹ ਤੋਂ ਸਟਾਰਟ ਕਰਾਂਗੇ। ਆਪਾਂ ਡੇਲੀ ਪਾਉਣਾ, ਤੁਹਾਨੂੰ ਦੱਸਿਆ ਹੈ। ਤੇ ਬਲੌਗ ਨੰਬਰ ਦੋ ਕੱਲ੍ਹ ਨੂੰ ਪਊਗਾ, vlog number one. Bye bye.